ਹਾਂਜੀ ਬੱਚੇ, ਸਾਰਿਆਂ ਦੇ ਕਾਫੀ ਕਮੈਂਟ ਆ ਰਹੇ ਸੀਗੇ ਕਿ ਹਾਂ ਵੀ ਸਰ, 8th ਦਾ result ਹਾਲੇ ਤੱਕ ਕਿਉਂ ਨਹੀਂ ਆਇਆ? 28 ਤਰੀਕ ਨੂੰ ਤੁਸੀਂ ਕਿਹਾ ਸੀ, 28 ਤਰੀਕ ਨੂੰ ਆ ਜਾਣਾ ਚਾਹੀਦਾ ਸੀਗਾ। ਤਾਂ ਬੱਚੇ, ਇਹਦਾ ਇੱਕ ਰੀਜ਼ਨ ਸੀਗਾ 28 ਤਰੀਕ ਨੂੰ ਆਉਣ ਦਾ ਕਿ ਕੁਝ ਸਕੂਲਾਂ ਦੇ ਵਿੱਚ ਨਾ ਜਿਵੇਂ ਐਡੀਸ਼ਨਲ ਸਬਜੈਕਟ ਹੁੰਦੇ ਨੇ, ਹਨਾ, ਹੋਮ ਸਾਇੰਸ, ਐਗਰੀਕਲਚਰ, ਉਹਨਾਂ ਦੇ ਜੋ ਮਾਰਕਸ ਸੀਗੇ, ਐਡਮਿਸ਼ਨਾਂ ਦਾ ਟਾਈਮ ਸੀਗਾ, ਉਹਨਾਂ ਵੱਲੋਂ ਅਪਲੋਡ ਨਹੀਂ ਕੀਤੇ ਗਏ ਸੀਗੇ। ਹੁਣ ਨਾ ਤੇ ਹੁਣ ਸਾਰੇ ਮਾਰਕਸ ਵਗੈਰਾ ਸਭ ਕੁਝ ਅਪਲੋਡ ਹੋ ਚੁੱਕੇ ਗਏ ਨੇ ਤੇ ਪੰਜਾਬ PSEB ਦੀ ਵੈਬਸਾਈਟ ਦੇ ਉੱਤੇ ਇੱਕ ਸਰਕੂਲਰ ਨੋਟਿਸ ਉਹਨਾਂ ਨੇ ਪਾ ਦਿੱਤਾ ਹੋਇਆ। ਪ੍ਰੈਸ ਨੋਟ ਕੀ ਹੈ? ਬੋਰਡ ਦਫ਼ਤਰ ਵੱਲੋਂ 8ਵੀਂ ਅਤੇ 12ਵੀਂ ਸ਼੍ਰੇਣੀ ਮਾਰਚ 2024 ਦੌਰਾਨ ਕੰਡਕਟ ਕਰਵਾਈ ਗਈ ਪ੍ਰੀਖਿਆ ਦਾ ਨਤੀਜਾ 30/4/2024 ਨੂੰ ਬਾਅਦ ਦੁਪਹਿਰ 4 ਵਜੇ ਘੋਸ਼ਿਤ ਕੀਤਾ ਜਾਣਾ ਹੈ। ਇਹਦਾ ਮਤਲਬ ਕੱਲ੍ਹ ਨੂੰ ਹੁਣ ਤੁਹਾਡਾ ਰਿਜ਼ਲਟ ਫਾਈਨਲੀ ਪੱਕਾ ਡਿਕਲੇਅਰ ਹੋ ਜਾਣਾ ਹੈ। ਹੁਣ ਜ਼ਿਆਦਾ ਮਤਲਬ ਉਡੀਕ ਕਰਨ ਦੀ ਲੋੜ ਨਹੀਂ ਹੈ। ਤੇ ਲੇਟ ਹੋਣ ਦਾ ਰੀਜ਼ਨ ਵੀ ਬਸ ਬੇਸਿਕਲੀ ਆਹੀ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ, ਐਡਮਿਸ਼ਨਾਂ ਚੱਲਦੀਆਂ ਸੀ ਤੇ ਸਕੂਲ ਵਾਲਿਆਂ ਨੇ ਆਪਣੇ ਐਡੀਸ਼ਨਲ ਸਬਜੈਕਟ ਦੇ ਪੇਪਰ ਨੰਬਰ ਅਪਲੋਡ ਨਹੀਂ ਕੀਤੇ ਸੀਗੇ। ਠੀਕ ਹੈ ਜੀ। ਹੁਣ ਜਿਹੜਾ 30 ਤਰੀਕ ਨੂੰ ਕੱਲ੍ਹ ਨੂੰ ਆਉਣਾ ਹੈ, ਇਹ ਬੇਸਿਕਲੀ ਆਏਗੀ, ਪਹਿਲਾਂ ਮੈਰਿਟ ਲਿਸਟ ਸ਼ੋ ਹੋਏਗੀ। ਠੀਕ ਹੈ ਜੀ। ਉਸ ਤੋਂ ਬਾਅਦ ਸੰਬੰਧਿਤ ਵਿਦਿਆਰਥੀ ਆਪਣਾ ਨਤੀਜਾ ਮਿਤੀ 1/5/2024 ਨੂੰ ਬੋਰਡ ਦੀ ਵੈਬਸਾਈਟ www.pseb.ac ਅਤੇ indiaresult.com ਤੇ ਵੇਖ ਸਕਦੇ ਹਨ, ਹੈ ਨਾ। ਤੁਹਾਡਾ ਜਿਹੜਾ ਆਪਦਾ ਰਿਜ਼ਲਟ ਹੋਊਗਾ, ਉਹ 1/5 ਨੂੰ ਬੇਸਿਕਲੀ ਸ਼ੋ ਹੋਊਗਾ ਸਾਰਿਆਂ ਦਾ। ਕੱਲ੍ਹ ਨੂੰ ਜਿਹੜੀ ਆਉਣੀ ਹੈ, ਕੱਲ੍ਹ ਨੂੰ ਮੈਰਿਟ ਲਿਸਟ ਆ ਜਾਊਗੀ 4 ਵਜੇ ਦੇ ਕਰੀਬ। ਠੀਕ ਹੈ। ਉਦੋਂ ਵੀ ਆਪਾਂ ਲਾਈਵ ਕਰ ਦਾਂਗੇ। 4 ਵਜੇ ਜਿਹੜੀ ਮੈਰਿਟ ਲਿਸਟ ਆਊਗੀ, ਉਹ ਵੀ ਆਪਾਂ ਅਪਲੋਡ ਕਰ ਦਾਂਗੇ। ਤਾਂ ਤੁਹਾਨੂੰ ਦੱਸਤਾ, ਹੁਣ ਕੱਲ੍ਹ ਨੂੰ ਤੁਹਾਡਾ ਸਾਰਿਆਂ ਦਾ, 8ਵੀਂ ਵਾਲਿਆਂ ਦਾ ਵੀ ਤੇ 12ਵੀਂ ਵਾਲਿਆਂ ਦਾ ਵੀ ਰਿਜ਼ਲਟ ਕੀ ਆ, ਫਾਈਨਲੀ ਡਿਕਲੇਅਰ ਹੋ ਜਾਣਾ। ਠੀਕ ਹੈ ਜੀ। ਇੰਨੇ ਟਾਈਮ ਦਾ ਤੁਸੀਂ ਇੰਤਜ਼ਾਰ ਕਰ ਰਹੇ ਸੀਗੇ, ਆ ਅੱਜ ਹੀ ਸਾਈਨ ਹੋਏ ਨੇ 29/4/2024 ਨੂੰ। ਤੇ ਉੱਦਾਂ ਵੀ ਜੇ ਤੁਸੀਂ ਚੈੱਕ ਕਰੋਗੇ ਨਾ ਇਹਨਾਂ ਦੀ, ਹੁਣ ਜੇ ਤੁਸੀਂ PSEB ਦੀ ਵੈਬਸਾਈਟ ਚੈੱਕ ਕਰੋਗੇ, ਇਹਦੇ ਉੱਤੇ ਵੀ ਰਿਜ਼ਲਟ ਅਪਲੋਡ ਹੋਣਾ ਸਟਾਰਟ ਹੋ ਗਿਆ ਵਾ। ਇਹਨਾਂ ਦੀ ਸਾਈਟ ਵੀ ਕੀ ਹੈ, ਬਿਜ਼ੀ ਚੱਲ ਰਹੀ ਹੈ। ਤੇ ਸਾਈਟ ਬੇਸਿਕਲੀ ਬਿਜ਼ੀ ਉਦੋਂ ਹੀ ਹੁੰਦੀ ਹੁੰਦੀ ਹੈ, ਜਿਵੇਂ ਆਹ ਦੇਖੋ, ਪੇਜ ਕਾਨ not be reach, ਜਦੋਂ ਕੋਈ ਨਾ ਕੋਈ ਚੀਜ਼ ਨਾ ਅਪਲੋਡ ਕਰ ਰਹੇ ਹੁੰਦੇ ਨੇ। ਠੀਕ ਹੈ ਜੀ। ਤਾਂ ਰਿਜ਼ਲਟ ਵਗੈਰਾ ਤੁਹਾਡਾ ਕੱਲ੍ਹ ਤੱਕ ਬੇਸਿਕਲੀ ਆਉਣ ਦਾ ਪੂਰਾ ਪੂਰਾ ਸੰਭਾਵਨਾ ਹੈ। ਕੱਲ੍ਹ ਨੂੰ ਤੁਹਾਡਾ ਸਾਰਿਆਂ ਦਾ ਰਿਜ਼ਲਟ ਆ ਜਾਏਗਾ। indiaresult.com ਤੇ ਜਾ ਕੇ ਤੁਸੀਂ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ। ਰਿਜ਼ਲਟ ਦੇਖਣ ਦਾ ਪੂਰਾ ਢੰਗ ਕੀ ਹੋਊਗਾ, ਉਹਦੇ ਉੱਤੇ ਨੈਕਸਟ ਵੀਡੀਓ ਕੱਲ੍ਹ ਮੈਂ ਪਾ ਦੂੰਗਾ ਕਿ ਕਿਵੇਂ ਕਿਵੇਂ ਤੁਸੀਂ ਆਪਣਾ ਇੰਟਰਨੈਟ ਤੋਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹੁਣ I think ਸਾਡੇ ਸਾਰਿਆਂ ਦੇ ਡਾਊਟ ਕਲੀਅਰ ਹੋ ਗਏ ਹੋਣੇ ਕਿ ਲੇਟ ਕਿਉਂ ਹੋਇਆ ਸੀ ਤੇ ਕਦੋਂ ਰਿਜ਼ਲਟ ਆ ਰਿਹਾ ਹੋਊਗਾ। ਠੀਕ ਹੈ ਜੀ। ਹੋਰ ਕੰਟੈਂਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਓਕੇ ਜੀ।